ਸੰਸਕਾਰ ਵੇਲੇ ਉਸ ਵੇਲੇ ਟੱਬਰ ਦੇ ਹੋਸ਼ ਉੱਡ ਜਾਂਦੇ ਨੇ ਜਦ ਮ੍ਰਿਤਕ ਮੁੰਡੇ ਰਣਜੋਤ ਸਿੰਘ ਦੇ ਗਲ ਤੇ ਨਿਸ਼ਾਨ ਵੇਖੇ ਗਏ ਨੇ ਤੇ ਸੰਸਕਾਰ ਰੋਕ ਕੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਨੌਜਵਾਨ ਦੀ ਮੌਤ ਜੋ ਕਿ ਹੁਣ ਸ਼ੱਕ ਦੇ ਘੇਰੇ ਦੇ ਵਿੱਚ ਹੈ। ਤਾਂ ਬੀਤੇ ਦਿਨ ਰਣਜੋਤ ਸਿੰਘ ਨਾਮਕ ਨੌਜਵਾਨ ਦੀ ਜਾਨ ਜਾਂਦੀ ਹੈ ਤੇ ਉਸਦੇ ਪਰਿਵਾਰਕ ਮੈਂਬਰ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਇਤਲਾਹ ਦਿੰਦੇ ਨੇ ਕਿ ਰਣਜੋਤ ਨੂੰ ਦਿਲ ਦਾ ਦੌਰਾ ਪਿਆ ਹੈ, ਜਿਸ ਨਾਲ ਉਸ ਦੀ ਮੌਤ ਹੋਈ ਹੈ। ਪਰ ਜਦ ਅੰਤਮ ਸੰਸਕਾਰ ਕਰਨ ਦਾ ਸਮਾਂ ਆਇਆ ਹੈ ਤਾਂ ਰਿਸ਼ਤੇਦਾਰਾਂ ਨੇ ਵੇਖਿਆ ਕਿ ਉਸ ਦੇ ਗਲੇ ਤੇ ਕੁਝ ਨਿਸ਼ਾਨ ਪਾਏ ਗਏ ਨੇ, ਤਾਂ ਤੁਰੰਤ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ ਕਿ ਇਹ ਦਿਲ ਦਾ ਦੌਰਾ ਨਹੀਂ ਬਲਕਿ ਮੁੰਡੇ ਦਾ ਕਤਲ ਹੋਇਆ ਲੱਗਦਾ ਹੈ। ਜਿਸ ਤੋਂ ਬਾਅਦ ਡੀਐਸਪੀ ਮੌਕੇ ਤੇ ਪਹੁੰਚਦੇ ਨੇ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਦੀ ਉਮਰ ਪੈਂਤੀ ਤੋਂ ਚਾਲੀ ਸਾਲ ਦੀ ਹੈ, ਜੋ ਕਿ ਸ਼ਾਦੀशुਦਾ ਹੈ। ਇਸ ਦੀ ਮੌਤ ਹੋ ਗਈ ਹੈ। ਹੁਣ ਪੋਸਟਮਾਰਟਮ ਦੇ ਲਈ ਮ੍ਰਿਤਕ ਦੇਹ ਭੇਜ ਦਿੱਤੀ ਗਈ ਹੈ। ਰਿਪੋਰਟ ਦੇ ਆਧਾਰ ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ। ਉਧਰ ਹੀ ਮ੍ਰਿਤਕ ਦੀ ਪਤਨੀ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਗਿਆ ਹੈ ਤੇ ਇਸ ਮਾਮਲੇ 'ਚ ਪੁਲਿਸ ਕਾਰਵਾਈ ਕਰ ਰਹੀ ਹੈ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ। ਇਹ ਇਹ ਮੇਰੇ ਹੈਗਾ ਆ ਆਪਣੇ ਮਾਮੇ ਦਾ ਬੇਟਾ ਆ ਤੇ ਮੈਂ ਜਲੰਧਰ ਰਹਿੰਦਾ ਤੇ ਕੱਲ ਸਾਨੂੰ ਫੋਨ ਆਇਆ ਕਿ ਇਹਦੀ ਹਾਰਟ ਅਟੈਕ ਨਾਲ ਡੈਥ ਹੋ ਗਈ ਆ ਤੇ ਅਸੀਂ ਆ ਕੇ ਦੇਖਿਆ ਸਾਰੇ ਰਿਸ਼ਤੇਦਾਰਾਂ ਨੇ ਤੇ ਜੋ ਸਾਨੂੰ ਲੱਗਾ ਵੀ ਯਾਰ ਇਹ ਇਹਦੀ ਕੋਈ ਜਾਂ ਘਰ ਦੇ ਵਿੱਚ ਕੋਈ ਪ੍ਰੋਬਲਮ ਹੋਈ ਹੈ ਜਾਂ ਬਾਹਰੋਂ ਬੰਦੇ ਪਏ ਆ ਇਹਨੂੰ, ਤੇ ਇਹਦੇ ਸਾਨੂੰ ਨਾ ਗਲੇ ਦੇ ਉੱਤੇ ਇਹ ਜਿੱਦਾਂ ਕਿਸੇ ਨੇ ਗਲਾ ਘੁੱਟਿਆ ਹੁੰਦਾ ਆ, ਉਹ ਸਾਨੂੰ ਮਤਲਬ ਸ਼ੱਕ ਆ ਵੀ ਇਹਦਾ ਬੰਦੇ ਦਾ ਮਰਡਰ ਹੋਇਆ ਤੇ ਅ, ਜਿੱਦਾਂ ਰੱਸੇ ਦੇ ਨਿਸ਼ਾਨ ਲੱਗਦੇ ਆ। ਇਸ ਕਰਕੇ ਅਸੀਂ ਹੁਣ ਅ, ਚਲੋ ਲਿਆਂਦਾ ਆ। ਪਹਿਲਾਂ ਤਾਂ ਇਹ ਸੰਸਕਾਰ ਕਰਨ ਲੱਗੇ ਸੀ, ਪਰ ਅ, ਸਾਨੂੰ ਲੱਗਾ ਵੀ ਇਸ ਬੰਦੇ ਦਾ ਮਰਡਰ ਹੋਇਆ ਆ ਤੇ ਹੁਣ ਅਸੀਂ ਲਿਆਂਦਾ ਆ, ਪੁਲਿਸ ਨੂੰ ਇਤਲਾਹ ਕੀਤੀ ਆ ਤੇ ਪੁਲਿਸ ਹੁਣ ਆਪਣੀ ਕਾਰਵਾਈ ਕਰ ਰਹੀ ਆ ਤੇ ਹੁਣ ਅਸੀਂ ਪੋਸਟਮਾਰਟਮ ਕਰਾਵਾਂਗੇ ਤੇ ਦੇਖਾਂਗੇ ਵੀ ਇਹ ਕੀ ਹੋਇਆ ਇਹਨੂੰ, ਇਹਦਾ ਕੋਈ ਨੁਕਸਾਨ ਮਤਲਬ ਜੋ ਵੀ ਘਰ ਦਾ ਹੋਇਆ ਜਾਂ ਕ- ਇਹਨਾਂ ਦਾ ਨਾਂ ਰਣਜੋਤ ਸਿੰਘ ਸੀ ਜੀ ਤੇ ਉਮਰ ਇਹਨਾਂ ਦੀ ਅਠੱਤੀ ਤੋਂ ਚਾਲੀ ਕੁ ਸਾਲ ਹੋਣੀ ਆ ਤੇ ਪਿੰਡ ਪਿੰਡ ਔਲਖ ਕਲਾਂ 'ਚ ਰਹਿਣ ਵਾਲੇ ਆ ਇਹ, ਪਿੰਡ ਪਿੱਛੋਂ। ਤੇ ਰੰਜਿਸ਼ ਤਾਂ ਨਹੀਂ ਜੀ ਕੋਈ, ਆਪਾਂ ਨਹੀਂ ਕਹਿ ਸਕਦੇ। ਹੂੰ। ਨਹੀਂ, ਸ਼- ਸ਼ੱਕ ਵੀ ਕਿਸੇ ਤੇ ਨਹੀਂ, ਜਦੋਂ ਇਹਨਾਂ ਦਾ ਹੁਣ ਅ, ਕੋਈ ਘਰੇਲੂ ਮਸਲਾ ਨਾ ਹੋਵੇ। ਹੁਣ ਇਹ ਤਾਂ ਪੋਸਟਮਾਰਟਮ ਦੱਸਾਂਗੇ ਅਸੀਂ, ਹੁਣ ਇਹ ਤਾਂ ਕੋਈ ਅਸੀਂ ਕਹਿ ਨਹੀਂ ਸਕਦੇ ਜੀ। ਹਲੇ ਦੋ ਦਿਨ ਹੋਏ ਆ, ਕਿਸੇ ਨੂੰ ਇਹਨਾਂ ਦੀ ਕੋਈ ਏਡੀ ਜਾਣ ਪਛਾਣ ਵੀ ਇੱਥੇ ਹੈ ਨਹੀਂ ਸੀਗੀ ਤੇ ਸ਼ੱਕ ਨਹੀਂ ਅਸੀਂ ਕਿਸੇ ਤੇ ਕਹਿ ਸਕਦੇ ਜੀ। ਪੁਲਿਸ ਵਾਲਿਆਂ ਤੋਂ ਸਾਨੂੰ ਇਹੀ ਮੰਗ ਆ ਵੀ ਆਪਣਾ ਇਹਨਾਂ ਦਾ ਸਾਨੂੰ ਪਤਾ ਤਾਂ ਲੱਗੇ ਵੀ ਬੰਦੇ ਨੂੰ ਹੋਇਆ ਕੀ ਆ, ਹੈਂ ਕਿ ਉਹ ਉਹ ਕ- ਉਹ ਹੁਣ ਘਰ ਦੇ ਕਹੀ ਜਾਂਦੇ ਇਹਨੂੰ ਅਟੈਕ ਹੋ ਗਿਆ ਆ ਤੇ ਹੁਣ ਅਸੀਂ ਇਹ ਦੇਖਦੇ ਵੀ ਆ ਜਿਹੜੇ ਨਿਸ਼ਾਨ ਨਿਸ਼ੂਨ ਜੇ ਲੱਗੇ ਆ ਜਾਂ ਉਹਦੇ ਗਲੇ 'ਚ ਆ, ਸਾਨੂੰ ਲੱਗਦਾ ਵੀ ਰੱਸੀ ਨਾਲ ਗਲਾ ਘੁੱਟਿਆ ਗਿਆ ਆ ਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਇਨਸਾਫ ਵੀ ਸਾਨੂੰ ਪਤਾ ਲੱਗੇ ਕੀ ਹੋਇਆ।
ਬਾਈ ਚਾਂਸ ਪੁਲਿਸ ਕਾਰਵਾਈ ਨਹੀਂ ਕਰਦੀ ਡੈਡ ਬੋਡੀ ਇੱਥੇ ਰਹੂਗੀ?
ਹੈਂ ਕਿਹੜੀ? ਨਹੀਂ, ਇੱਥੇ ਫਿਰ ਅਸੀਂ ਕਰਾਵਾਂਗੇ, ਪੂਰੀ ਸ- ਕਰਾਂਗੇ ਜੋ ਵੀ ਸੰਘਰਸ਼ ਹੈਗੀ ਆ।
ਜਿਹਨੇ ਤਾਂ ਕਾਰਵਾਈ ਨਹੀਂ ਹੁੰਦੀ, ਮੰਨ ਲਓ।
ਉਹਨਾਂ ਨੇ ਕਤਲ ਕੀਤਾ ਜਦੋਂ ਤਫਤੀਸ਼ ਕਰਨ ਤੋਂ ਬਾਅਦ,
ਨਹੀਂ, ਕਤਲ ਅਸੀਂ ਕਿਸੇ ਦੇ ਸ਼ੱਕ ਥੋੜੀ, ਸ਼ੱਕ ਨਹੀਂ।
ਤਫਤੀਸ਼ ਤੋਂ ਬਾਅਦ ਕਰ ਰਹੇ, ਤਫਤੀਸ਼ ਤੋਂ ਬਾਅਦ ਜੇ ਤੁਹਾਨੂੰ ਪਤਾ ਲੱਗਦਾ ਕਿ ਉਸ ਦਾ ਕਤਲ ਕੀਤਾ, ਹੈਨਾ, ਤੇ ਉਨੀ ਦੇਰ ਤੱਕ ਜੇ ਉਹ ਬੰਦੇ ਅਰੈਸਟ ਨਹੀਂ ਹੁੰਦੇ ਤੇ ਸੰਸਕਾਰ ਕਰੋਗੇ ਜਾਂ ਫਿਰ ਅਹ, ਸੰਸਕਾਰ
ਹਾਂ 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 ਨਹੀਂ, ਜਿੰਨਾ ਚਿਰ ਅਰੈਸਟ ਨਹੀਂ ਹੁੰਦੇ ਅਸੀਂ ਤਾਂ ਫਿਰ ਇੱਦਾਂ ਹੀ ਰੱਖਾਂਗੇ।
ਨਹੀਂ, ਜਿੰਨਾ ਚਿਰ ਅਰੈਸਟ ਨਹੀਂ ਹੁੰਦੇ ਉਹਨਾਂ ਚਿਰ।
ਸੰਸਕਾਰ ਨਹੀਂ ਕਰੋਗੇ?
ਹਾਂ, ਨਹੀਂ ਕਰਾਂਗੇ।
ਇਹ ਕਰੀਬ ਚਾਰ ਕੁ ਵਜੇ ਦੇ ਕਰੀਬ ਪਿੰਡ ਔਲਖਾਂ ਤੋਂ ਉਹਨਾਂ ਦੇ ਸਰਪੰਚ ਦਾ ਫੋਨ ਆਇਆ ਜੀ ਮੈਨੂੰ ਕਿ ਉਹਨਾਂ ਦੇ ਪਿੰਡ ਦਾ ਇੱਕ ਰਣਜੋਤ ਸਿੰਘ ਹੈ, son of Channan Singh, ਕਰੀਬ ਉਨਤਾਲੀ ਚਾਲੀ ਸਾਲ ਦੀ ਉਮਰ ਹੈ ਇਹਦੀ। ਇਹ ਅਹ, ਇੱਥੇ ਅਰਬਨ ਸਟੇਟ ਦੇ ਇਲਾਕੇ ਦੇ ਵਿੱਚ ਸੌ ਸੱਠ ਫੁੱਟੀ ਰੋਡ 'ਤੇ ਹੁਣੇ ਨਵਾਂ ਸ਼ਿਫਟ ਹੋਇਆ ਤੇ ਉਹਦੀ ਡੈਥ ਹੋਈ ਹੈ। ਤੇ ਉਹਦੀ ਜਦੋਂ ਲਾਸ਼ ਇੱਥੇ ਲੈ ਕੇ ਆਏ ਨੇ, ਉਹਦਾ ਸੰਸਕਾਰ ਕਰਨਾ ਚਾਹ ਰਹੇ ਨੇ। ਕੱਲ੍ਹ ਦੀ ਡੈਥ ਹੋਈ ਹੈ ਤੇ ਸਾਨੂੰ ਕੋਈ ਮਾਮਲਾ ਥੋੜ੍ਹਾ ਸ਼ੱਕੀ ਲੱਗਦਾ ਕਿ ਉਹਦੀ ਡੈਥ ਦੇ ਨਾ ਉਹਦੇ ਬੋਡੀ 'ਤੇ ਕੁਛ ਇੰਜਰੀਜ਼ ਹੈਗੀਆਂ, ਜਿੱਦਾਂ ਪੈਰਾਂ 'ਤੇ ਰਗੜਾਂ ਦੇ ਨਿਸ਼ਾਨ ਜਾਂ ਗਲੇ 'ਤੇ ਹੈਗਾ। ਤੇ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਤੇ ਸਹੀ ਇਹਦੇ ਤਹਿ ਤੱਕ ਪਹੁੰਚਣਾ ਚਾਹੁੰਦੇ ਹਾਂ। ਫਿਰ ਅਸੀਂ ਆਪਣੇ ਚੌਂਕੀ ਇੰਚਾਰਜ ਉੱਥੇ ਗਏ ਨੇ ਔਲਖਾਂ ਤੋਂ ਤੇ ਫਿਰ ਡੈੱਡ ਬੋਡੀ ਲੈ ਕੇ ਆਏ ਇੱਥੇ। ਇੱਥੇ ਹਸਪੀਟਲ ਅਸੀਂ ਸ਼ਿਫਟ ਕਰ ਦਿੱਤੀ ਹੈ ਤੇ ਇਹਨਾਂ ਦੇ ਹੁਣ ਬਿਆਨ ਲੈਂਦੇ ਹਾਂ ਤੇ ਫਿਰ ਉਹਦੇ ਬਾਅਦ 'ਚ ਦੇਖਦੇ ਹਾਂ ਕਿ ਕੀ ਕਾਰਵਾਈ ਕਰਨੀ ਹੈ।
ਸਰ, ਕੀ ਨਾਮ ਕੀ ਹੈ, ਉਮਰ ਕਿੰਨੀ ਹੈ, ਮੈਰਿਡ ਹੈ ਕਿ ਅਨਮੈਰਿਡ?
ਨਹੀਂ, ਮੈਰਿਡ ਆ, ਇਹਦਾ ਦੋ ਬੇਟੀਆਂ ਨੇ, ਇੱਕ ਚੌਦਾਂ ਸਾਲ ਦੀ, ਇੱਕ ਗਿਆਰਾਂ ਸਾਲ ਦੀ, ਤੇ ਆਪਣਾ ਉਨਤਾਲੀ ਚਾਲੀ ਕੁ ਸਾਲ ਦੀ ਉਮਰ ਹੈਗੀ ਇਹਦੀ। ਹਾਂਜੀ।
ਤੇ ਸਰ, ਇਹ ਪਰਿਵਾਰ ਵਾਲਾ ਦਾ ਇਹ ਕਹਿਣਾ ਕਿ ਸਾਨੂੰ ਲੱਗਦਾ ਕਿ ਕਤਲ ਆ। ਕਹਿੰਦੇ ਆ ਕਿ ਉਨੀ ਦੇਰ ਤੱਕ ਆਪਾਂ ਡੈੱਡ ਬੋਡੀ ਦੇ ਸੰਸਕਾਰ ਨਹੀਂ ਕਰਾਂਗੇ, ਹੋ ਸਕਦਾ ਕਿ ਥਾਣੇ ਦੇ ਅੱਗੇ ਆ ਕੇ ਧਰਨਾ ਵੀ ਲਾਵਾਂਗੇ ਜਿੰਦੇ ਤੱਕ ਜਿਹੜੇ ਬੰਦੇ ਨੇ ਸਾਡੇ ਅੱਗੇ ਸਾਹਮਣੇ ਅਰੈਸਟ ਨਹੀਂ।
ਹੂੰ। ਚਲੋ, ਮੇਰੇ ਤੱਕ ਤੇ ਕੋਈ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਅਸੀਂ ਜਦੋਂ ਉਹਨਾਂ ਦਾ ਫੋਨ ਆਇਆ ਉਸੇ ਵੇਲੇ ਅਸੀਂ ਬੰਦੇ ਭੇਜ ਦਿੱਤੇ ਨੇ ਉੱਥੇ ਤੇ ਲਾਸ਼ ਲੈ ਆਂਦੀ ਹੈ ਤੇ ਹੁਣ ਅੱਗੇ ਕਾਰਵਾਈ ਕਰਦੇ ਹਾਂ ਜੀ।
ਸਰ, ਕੀ ਸ਼ੱਕ ਲੱਗਦਾ ਜੀ ਅੰਦਰ ਦੋ ਲੇਡੀਜ਼ ਹੈਗੀਆਂ ਨੇ?
ਨਹੀਂ, ਉਹਦੀ ਵਾਈਫ ਹੈ, ਵਾਈਫ ਆਈ ਹੈ, ਉਹਦੀ ਵਾਈਫ ਤੋਂ ਪੁੱਛਗਿੱਛ ਕਰ ਲਾਂਗੇ ਕਿ ਕੀ ਹਾਲਾਤ ਕੀ ਸਨ, ਕਿਉਂਕਿ ਸਭ ਤੋਂ ਪਹਿਲੇ ਉਹਨੇ ਡੈੱਡ ਬੋਡੀ ਵੇਖੀ ਸੀ।